ਇਹ ਸਾਡੇ ਬਜ਼ੁਰਗਾਂ ਕੋਲ ਪੈਲੀ ਘੱਟੋ ਘੱਟ 80 ਸਾਲ ਹੋ ਗਏ ਪੈਲੀਆਂ ਨੂੰ ਵਗਦਿਆਂ ਨੂੰ। ਪਹਿਲੇ ਦੇ ਸਮੇਂ 'ਤੇ ਇਹ ਟਿੱਬੇ ਟੋਏ ਸੀ। ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ, ਮਿਹਨਤ ਕਰਕੇ ਇਹਨਾਂ ਨੂੰ ਪੈਲੀਆਂ ਬਣਾਇਆ। ਪੈਲੀਆਂ ਬਣਾਉਣ ਦੇ ਬਾਵਜੂਦ ਗਰਦੌਰੀਆਂ ਵੀ ਸਾਡੇ ਨਾਂ 'ਤੇ ਸ਼ੁਰੂ ਤੋਂ ਚੱਲਦੀਆਂ ਆਈਆਂ, 50 ਸਾਲ ਹੋ ਗਏ।
ਪਰ ਮੇਰੀ ਪੋਲੀਟੀਕਲ ਹੋਣ ਦੇ ਨਾਤੇ ਸੋਚ ਸੀ ਕਿ ਕੱਲ੍ਹ ਨੂੰ ਮੇਰੇ 'ਤੇ ਐਲੀਗੇਸ਼ਨ ਲੱਗ ਜਾਣੇ ਕਿ ਇਹਨਾਂ ਨੇ ਆਪਣਾ ਨਜਾਇਜ਼ ਫਾਇਦਾ ਉਠਾਇਆ ਆਪਣੀ ਪੋਜੀਸ਼ਨ ਦਾ। ਇਸ ਕਰਕੇ ਅਸੀਂ ਹਰ ਚੀਜ਼, ਹਰ ਸੰਭਵ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਕਾਨੂੰਨ ਦਾ ਦਾਇਰਾ ਨਾ ਟੱਪਣਾ ਪਏ। ਅੱਜ ਹੀ ਸਾਨੂੰ ਪੁਲਿਸ ਤੇ ਤਹਿਸੀਲਦਾਰ ਪੋਜੈਸ਼ਨ ਦਵਾ ਕੇ ਆਏ ਆ।
ਹੁਣ ਉਹ ਸਾਡੇ ਨਾਲ ਧੱਕੇਸ਼ਾਹੀ ਕਰਨ ਡੇ ਆ, ਕਬਜ਼ਾ ਨਜਾਇਜ਼ ਸਾਡੇ ਨਾਲ ਆਣ ਕੇ ਆਪਣਾ ਪ੍ਰਸ਼ਾਸਨ ਨੂੰ ਨਾਲ ਲੈ ਕੇ, ਨਾਲ ਹੋਰ ਆਪਣੇ ਮੁੰਡੇ ਇਕੱਠੇ ਕਰਕੇ ਤੇ ਅੜ ਕੇ ਕਬਜ਼ਾ ਲੈਣ ਡੇ ਆ। ਅੱਜ ਵੀ ਧੀਰ ਪਿੰਡ ਦੇ ਵਿੱਚ ਉਹਨਾਂ ਨੇ ਪੂਰਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਣ ਕੇ ਤੇ ਕਬਜ਼ਾ ਕਰਨ ਲੱਗੇ ਆ। ਮਨਜੀਤ ਸਿੰਘ, ਪਿੰਡ ਧੀਰਿਆ ਤੇ ਇੱਥੇ ਪੈਲੀ ਆ 11 ਕਿੱਲੇ। ਇਹ ਸਾਡੇ ਬਜ਼ੁਰਗਾਂ ਕੋਲ ਪੈਲੀ ਘੱਟੋ ਘੱਟ 80 ਸਾਲ ਹੋ ਗਏ ਪੈਲੀਆਂ ਨੂੰ ਵਗਦਿਆਂ ਨੂੰ। ਪਹਿਲੇ ਦੇ ਸਮੇਂ 'ਤੇ ਇਹ ਟਿੱਬੇ ਟੋਏ ਸੀ। ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ, ਮਿਹਨਤ ਕਰਕੇ ਇਹਨਾਂ ਨੂੰ ਪੈਲੀਆਂ ਬਣਾਇਆ। ਪੈਲੀਆਂ ਬਣਾਉਣ ਦੇ ਬਾਵਜੂਦ ਗਰਦੌਰੀਆਂ ਵੀ ਸਾਡੇ ਨਾਂ 'ਤੇ ਸ਼ੁਰੂ ਤੋਂ ਚੱਲਦੀਆਂ ਆਈਆਂ, 50 ਸਾਲ ਹੋ ਗਏ ਘੱਟੋ ਗਰਦੌਰੀਆਂ ਸਾਡੇ ਨਾਂ 'ਤੇ ਹੀ। ਹੁਣ ਵਿੱਚ ਬੰਬੀਆਂ ਪੱਕੀਆਂ ਲੱਗੀਆਂ, ਕਨੈਕਸ਼ਨ ਸਾਡੇ ਨਾਂ 'ਤੇ ਆ ਅਤੇ ਟਰਾਂਸਫਰ ਲੱਗੇ ਆ, ਸਭ ਕੁਛ ਮਤਲਬ ਕਿ ਸਾਡੇ ਨਾਂ 'ਤੇ ਚੱਲਦਾ ਵਾ। ਇਹਨੇ ਜਿਹੜੀ ਇਹ ਸ਼ਾਨੀ, ਜਗਦੀਸ਼ ਸਿੰਘ ਸਾਹਨੀ ਜੋ MLA ਸੀ ਪਹਿਲਾਂ, ਇਹਨੇ ਕੁਝ ਸਮੇਂ ਪਹਿਲਾਂ ਇਹ ਪੈਲੀ ਸਰੂਪ ਵਾਲੀ ਦੀ ਪੈਲੀ ਸੀ ਪਹਿਲਾਂ, ਉਹਨਾਂ ਨੇ ਆਪਣੇ ਨਾਂ 'ਤੇ ਪੈਲੀ ਆਪਣੇ ਨਾਂ 'ਤੇ ਕਰਵਾ ਲਈ। ਉਹਨਾਂ ਕੋਲ ਕੁਝ ਪੈਸੇ ਦੇ ਕੇ ਜਾਂ ਕਿਸ ਤਰ੍ਹਾਂ ਵੀ ਥੋੜ੍ਹੇ ਪੈਸੇ ਦੇ ਕੇ ਇਹਨਾਂ ਨੇ ਆਪਣੇ ਨਾਲ ਰਜਿਸਟਰੀਆਂ ਕਰਵਾ ਲਈਆਂ। ਉਹਨਾਂ ਦੇ ਮਰਨ ਤੋਂ ਬਾਅਦ ਵਿੱਚ ਉਹਨਾਂ ਦੀ ਘਰਵਾਲੀ, ਉਹਨਾਂ ਦੀ ਵਾਈਫ ਸ਼ਾਨੀ ਦੀ ਅਤੇ ਜਿਹੜੀ ਉਹਨਾਂ ਦੀ ਦੋ ਬੱਚੀਆਂ ਅੰਬਿਕਾ ਸਾਹਨੀ ਅਤੇ ਆਰਤੀ ਸਾਹਨੀ, ਉਹਨਾਂ ਦੇ ਨਾਂ 'ਤੇ ਉਹਨਾਂ ਨੇ ਪੈਲੀ ਹੋ ਗਈ, ਚੜ੍ਹ ਗਈ। ਹੁਣ ਉਹ ਸਾਡੇ ਨਾਲ ਧੱਕੇਸ਼ਾਹੀ ਕਰਨ ਡੇ ਆ, ਕਬਜ਼ਾ ਨਜਾਇਜ਼ ਸਾਡੇ ਨਾਲ ਆਣ ਕੇ ਆਪਣਾ ਪ੍ਰਸ਼ਾਸਨ ਨੂੰ ਨਾਲ ਲੈ ਕੇ, ਨਾਲ ਹੋਰ ਆਪਣੇ ਮੁੰਡੇ ਇਕੱਠੇ ਕਰਕੇ ਤੇ ਅੜ ਕੇ ਕਬਜ਼ਾ ਲੈਣ ਡੇ ਆ। ਅੱਜ ਵੀ ਧੀਰ ਪਿੰਡ ਦੇ ਵਿੱਚ ਉਹਨਾਂ ਨੇ ਪੂਰਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਣ ਕੇ ਤੇ ਕਬਜ਼ਾ ਕਰਨ ਲੱਗੇ ਆ ਜ਼ਮੀਨ ਦੇ ਉੱਤੇ ਸਾਡੀ ਦੇ। ਤੇ ਆਪਾਂ ਗਰੀਬ ਬੰਦੇ ਆ ਤੇ ਆਪਾਂ ਪ੍ਰਸ਼ਾਸਨ ਦੇ, ਸਰਕਾਰ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਦੇ ਹਾਂ ਸਾਰਾ ਪਰਿਵਾਰ ਕਿ ਸਾਡੇ ਛੋਟੇ ਛੋਟੇ ਬੱਚੇ ਆ, ਇਹ 11 ਕਿੱਲੇ ਪੈਲੀ ਜਿਹੜੀ ਹੈ ਇਹ ਸਾਰੀ ਇੱਕੋ ਪਰਿਵਾਰ ਦੀ ਨਹੀਂ ਹੈ ਪੈਲੀ। ਸਾਡੇ ਦਾਦੇ ਹੋਣੀ 8 ਭਰਾ ਸਨ, ਉਹਨਾਂ ਦੇ ਗਾੜੀ ਬੱਚੇ, ਕਿਸੇ ਦੇ 3 ਬੱਚੇ, ਕਿਸੇ ਦੇ 4 ਬੱਚੇ, ਕਿਸੇ ਨੂੰ ਹੁਣ ਇਸ ਟਾਈਮ ਦੇ ਵਿੱਚ 2 ਕਨਾਲ ਆਉਂਦੀ ਹੈ, ਕਿਸੇ ਨੂੰ 1 ਕਿੱਲਾ ਆਉਂਦਾ, ਕਿਸੇ ਨੂੰ ਅੱਧਾ ਕਿੱਲਾ ਆਉਂਦਿਆ ਪੈਲੀ। 11 ਕਿੱਲੇ ਕਿਸੇ ਦੇ ਇਕੱਲੇ ਦੀ ਪੈਲੀ ਨਹੀਂ ਆ। ਤੇ ਆਪਾਂ ਸਰਕਾਰ ਕੋਲ ਇਹੀ ਇਨਸਾਫ ਮੰਗਦੇ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ ਤੇ ਜੋ ਵੀ ਬਣਦਾ ਸਾਡਾ ਸਾਡੇ ਨਾਂ 'ਤੇ ਪੈਲੀ ਕੀਤੀ ਜਾਵੇ।
ਅੱਜ ਹੁਣ ਕੀ ਵੇਖ ਕੇ ਗਏ ਹਾਲਾਤ ਮੌਕੇ?
ਅੱਜ ਜੋ ਪਟਵਾਰੀ, ਗਰਦੌਰ, ਪ੍ਰਸ਼ਾਸਨ, ਪੁਲਿਸ ਜੋ ਸਾਰਾ ਇਕੱਤਰ ਹੋ ਕੇ ਨਾਲ ਜੋ ਉਹਨਾਂ ਦੀ ਲੜਕੀ ਹੈ ਸ਼ਾਨੀ ਸਾਹਿਬ ਦੀ, ਉਹ ਵੀ ਨਾਲ ਆਏ ਆ। ਉਹਨਾਂ ਨੇ ਵੀ ਵੇਖਿਆ ਕਿ ਝੋਨਾ ਲੱਗਾ ਹੋਇਆ ਹੈ, ਇਸ ਕਰਕੇ ਉਹ ਪੈਲੀ ਮਤਲਬ ਕਿ ਕਬਜ਼ਾ ਨਹੀਂ ਕੀਤਾ ਗਿਆ, ਪਰ ਉਹ ਆਪਣਾ ਨਜਾਇਜ਼ ਕਬਜ਼ਾ ਕਰਨ ਨੂੰ ਅੱਜ ਵੀ ਆਏ ਸੀ। ਬਹੁਤ ਗਰੀਬ ਪਰਿਵਾਰ ਹੈ। ਆਪ ਸਰਕਾਰ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਆਪ ਸਾਡੇ ਨਾਲ ਸਾਡਾ ਮਤਲਬ ਕਿ ਮਦਦ ਕੀਤੀ ਜਾਵੇ ਗਰੀਬਾਂ ਬੰਦਿਆਂ ਦੀ, ਕਿਉਂਕਿ ਇਹ ਗਰੀਬ ਬੰਦੇ ਇਸੇ ਪੈਲੀ ਤੋਂ ਸਾਡੇ ਘਰ ਚੱਲਦੇ ਹਨ। ਆਪ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਪੂਰਾ ਪਰਿਵਾਰ ਕਿ ਆਪ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਕਰਨੈਲ ਸਿੰਘ। ਪੈਲੀ ਸਾਡੇ ਕੋਲ 80-90 ਸਾਲ ਦੀ ਪੈਲੀ ਵਗਦੀ ਆ, ਮੁਰਤਮਲ ਕਬਜ਼ਾ ਸਾਡਾ।
ਕਿੰਨੀ?
11 ਕਿੱਲੇ ਪੈਲੀ ਵਗਣ ਡਈ ਆ। ਬੰਬੀਆਂ ਸਾਡੀਆਂ ਪੱਕੀਆਂ ਵੇ, ਟਾਰਫਾਂ ਪੱਕਾ ਲੱਗਾ ਵਾ। ਹਾਂਜੀ, ਝੋਨਾ ਅਸੀਂ ਲਾਇਆ। ਪਰਸੋਂ ਸਾਡੇ ਇਹ ਡੀਸੀ ਹੁਣ ਸਾਹਿਬ ਉਹਨਾਂ ਨੇ, ਅਸੀਂ ਤਰੀਕੇ ਗਏ ਆ, 3:30 ਵਜੇ ਬਹਿੰਦੇ ਉਹਨਾਂ 10 10 11 ਵਜੇ ਹੀ ਕੇਸ ਆਂਦੇ ਉਹਨਾਂ ਦੇ ਹੱਕ 'ਚ ਕਰਤਾ, ਸਾਡੇ ਜਾਣ ਤੋਂ ਪਹਿਲਾਂ ਕਰਤਾ।
ਕਿਹਨਾਂ ਦੇ?
ਇਹਦੇ ਸਾਨੀ ਕੁੜੀ ਦੇ, ਇਹਨਾਂ ਸਾਨੀ ਦੇ ਹੱਕ 'ਚ ਕਰਤਾ ਸੀ ਜਾਣ ਤੋਂ ਪਹਿਲਾਂ। ਉਹ ਅਸੀਂ ਲੀਡਰ ਨੂੰ ਪੁੱਛਿਆ, ਉਹਦਾ ਕੇਸ ਮੁੱਕ ਵੀ ਗਿਆ ਤੇ ਅੱਗੇ 3:30 ਵਜੇ ਬਹਿੰਦਾ ਸੀ। ਅਸੀਂ ਫਿਰ ਆ ਗਏ, ਅਸੀਂ ਚਲੋ ਦਰਖਾਸਤ ਦਿੱਤੀ ਫਿਰ ਇਹਦੀ, ਤੇ ਮੁੜ ਕੇ ਇਹਨੇ ਅਗਲੇ ਦਿਨ ਕਬਜ਼ਾ ਲੈਣ ਦੀ ਝਾੜਿਆ ਕਰ ਲਿਆ। ਕੋਈ ਸਾਨੂੰ ਨਕਲ ਨਹੀਂ ਮਿਲੀ, ਨਕਲ ਸਾਡੇ ਕੋਲ ਵਾ। ਤੇ ਤੀਜੀ ਪੀੜ੍ਹੀ ਚੱਲਣ ਡਈ ਜਿਸ ਤਰੀ ਪਹਿਲੋਂ ਸ਼ੁਰੂ ਆਈਆਂ ਨਾ, ਇਹ ਤੀਰੀ ਪਈ ਧੀਰਾਂ ਦੀ ਬੂਟਾ ਸਿੰਘ ਦੀ, ਉੱਥੋਂ ਲਈ ਸ਼ੁਰੂ ਆਈਆਂ। ਉਹ ਫਿਰ ਬੇਟੀ ਦੇ ਮੁੰਡੇ ਥੋੜ੍ਹੇ ਪੈਸੇ ਦੇ ਕੇ ਲੈ ਲਈ। ਮੁੜ ਕੇ ਐਮਐਲਏ ਸੀ, ਇਹਨੇ ਥੋੜ੍ਹੇ ਜਿਹੇ ਪੈਸੇ ਦੇ ਕੇ ਇਹਨੇ ਖਰੀਦ ਲਈ। ਸਾਨੀ ਆਰਪੀ ਸਾਨੀ ਨੇ, ਇਹਨੇ ਆਪਣੇ ਨਿਆਣਿਆਂ ਨਾਲ ਪਾਲੀ, ਉਦੋਂ ਖਰੀਦ ਲਈ। ਤੇ ਬਾਅਦ ਚ ਚਲੋ ਕੇਸ ਸਾਡੇ ਹਰਪ੍ਰੀਤ ਸਾਹਿਬ ਦੇ ਕੇਸ ਕੀਤਾ ਅਸੀਂ, ਉਹਨਾਂ ਸਾਨੂੰ ਹਿੱਸਾ ਪਾ ਦਿੱਤਾ। ਹਿੱਸਾ ਅਸੀਂ 13 ਕੁ ਲੱਖ ਧਾਰਿਆ ਉੱਥੇ, 13 ਲੱਖ ਧਾਰਿਆ ਅਸੀਂ। ਹੁਣ ਪਹਿਲਾਂ ਤੇ ਪਾਣੀ ਪੂਣੀ ਆਣੀ, ਪਹਿਲਾਂ ਜੋ ਕੁਝ ਹੁੰਦਾ ਬੰਦੇ ਲੈ ਜਾਂਦੇ ਰਹੇ ਸ਼ੁਰੂ ਪਾਈਏ। ਪਹਿਲਾਂ ਹੁੰਦਾ ਹੀ ਕੁਝ ਨਹੀਂ, ਫਸਲ ਦੇ ਵਿੱਚ ਹੁੰਦੀ ਨਹੀਂ। ਮੁੜ ਕੇ ਪਾਣੀ ਪੂਣੀ ਬੰਮੀ ਆਪਣੀਆਂ ਪੱਕੀਆਂ ਲਵਾਈਆਂ, ਆਹੀ ਤਾਰਿਆ ਤੇ ਬਾਕੀ ਬਣਾ ਕੇ ਦਿੱਤਾ ਅਸੀਂ। 5 ਸਾਲਾਂ ਫੇਰ ਬਣਾ ਕੇ ਦਿੱਤਾ ਅਸੀਂ। 8 ਲੱਖ ਤੇ 25,000 ਸਾਨੂੰ ਫੇਰ ਪਾਇਆ। ਇੱਕ ਕੇਸ ਸਾਡੇ ਆਰਡੀਐਫ ਸਾਹਿਬ ਦੇ ਸਾਡੇ ਚੱਲਣ ਡਿਆ, 5 ਲੱਖ ਤੇ ਕੁਛ ਪੈਸੇ ਉਹ ਵਾ। ਇਹ ਜੀ ਆਏ ਦੇ ਕਬਜ਼ਾ ਲੈਣ ਆਏ ਸੀ, ਝੋਨਾ ਲੱਗਾ ਤੇ ਵੇਖੇ ਇਹ ਚਾਹੁੰਦੇ ਇਨਸਾਫ ਚੋਰ ਸਾਨੂੰ ਜੋ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇੰਨੇ ਜਿਹੜੇ ਪੈਸੇ ਵਾਹੁਣੇ ਆ, ਬਾੜ ਕੀਤੀ ਵਾਲੀ, ਬੰਬੀਆਂ ਸਾਡੀਆਂ ਪੱਕੀਆਂ, ਇੱਕ 94 ਨੰਬਰ 'ਚੋਂ ਬੰਬੀ ਪੱਕੀ ਜੋ ਬੂਟੇ ਵਿੱਚ ਪਿਪਲੇ ਲੱਗੇ ਜੋ ਨਹੀਂ ਬੰਬੀ ਦਾ ਕਨੈਕਸ਼ਨ ਹੀ ਹੈ, ਕਾਪੀ ਸਾਨੂੰ ਮਿਲੀ ਆ ਬੰਬੀ। ਸੁੰਦਰ ਸਿੰਘ ਨਾਮ ਮੇਰੇ ਭਰਾ ਛੋਟੇ ਦੇ, ਸਾਡੇ ਨਾਲ ਹੀ ਮਲਵਰ ਜਨਾਬ। ਪਰਸੋਂ ਕੇਸ ਹੋਇਆ ਤੇ ਅਗਲੇ ਦਿਨ ਕਬਜ਼ਾ ਲੈਣ ਆ ਗਏ ਆ। ਇੱਕ ਦਿਨ ਹੀ ਲੰਘਣ ਦਿੱਤਾ ਸਾਡਾ ਝੋਨਾ ਲੱਗਾ।
ਅੰਬਿਕਾ ਖੰਨਾ ਜੀ, ਪੁੱਤਰੀ ਜਗਦੀਸ਼ ਰਾਏ ਸਾਹਨੀ, ਤੇ ਮੈਂ ਸਾਬਕਾ ਮਿਊਨਿਸਪਲ ਪ੍ਰੈਜ਼ੀਡੈਂਟ ਵੀ ਰਹੀ ਹਾਂ। ਅੱਜ ਕੱਲ੍ਹ ਮਹਿਲਾ ਮੋਰਚਾ ਦੀ ਸਟੇਟ ਦੀ ਜਨਰਲ ਸੈਕਟਰੀ ਵੀ ਹੈਗੀ ਹਾਂ।
ਇਹ ਜ਼ਮੀਨ ਦਾ ਜਿਹੜਾ ਮਸਲਾ ਕਿਹੜੇ ਪਿੰਡ 'ਚ ਹੈ ਤੇ ਕੀ ਮਸਲਾ?
ਇਹ ਸਾਡਾ ਜ਼ਮੀਨ ਦਾ ਦੇਖੋ ਕੋਈ ਮਸਲਾ ਨਹੀਂ ਹੈਗਾ। ਇਹਦੀ ਰਜਿਸਟਰੀ ਮੇਰੇ ਕੋਲ 2011 ਸੰਨ ਦੀ ਰਜਿਸਟਰੀਆਂ ਹੈਗੀਆਂ, ਮੇਰੀ ਪਰਿਵਾਰ ਦੇ, ਮੇਰੀ ਸਿਸਟਰ ਦੇ, ਮੇਰੇ ਮਦਰ ਦੇ ਨਾਂ 'ਤੇ।
ਕਿੱਥੇ ਹੋਈ ਹੈ?
ਧੀਰ ਪਿੰਡ ਦੇ ਵਿੱਚ। ਔਰ ਇਹ ਅਸੀਂ ਕਾਨੂੰਨਾਂ ਨਾਲ 2011 ਤੋਂ ਬਾਅਦ ਕੋਰਟਾਂ 'ਚ ਘੁੰਮ ਰਹੇ ਹਾਂ ਅਤੇ ਹੁਣ ਆ ਕੇ 2025 'ਚ ਸਾਨੂੰ ਰਿਲੀਫ ਮਿਲਿਆ। ਅਸੀਂ ਐਸਡੀਐਮ ਸਾਹਿਬ ਦੀ ਕੋਰਟ ਤੋਂ ਸਾਨੂੰ ਔਡਰ ਮਿਲੇ ਪੋਜੈਸ਼ਨ ਦੇ। ਉਸ ਤੋਂ ਬਾਅਦ ਇਹਨਾਂ ਨੇ ਏਡੀਸੀ ਸਾਹਿਬ ਦੇ ਸਟੇ ਵਾਸਤੇ ਲਗਾਇਆ, ਉਹਨਾਂ ਨੇ ਵੀ ਇਹਨੂੰ ਸਟੇ ਨਹੀਂ ਦਿੱਤਾ। ਔਰ ਉਸ ਤੋਂ ਪਹਿਲਾਂ ਅਸੀਂ ਕਮਿਸ਼ਨਰ ਜਲੰਧਰ ਤੋਂ ਔਡਰ ਲੈ ਕੇ ਐਸਡੀਐਮ ਬਟਾਲਾ ਕੋਲ ਆਏ ਹਾਂ। ਮਤਲਬ ਬੇਸਿਕਲੀ ਮੈਂ ਪਿਛਲੇ 6-7 ਸਾਲ ਤੋਂ ਇੱਕ ਕੇਸ ਜਿੱਤਦੀ ਜਾ ਰਹੀ ਹਾਂ ਪਰ ਮੇਰੀ ਪੋਲੀਟੀਕਲ ਹੋਣ ਦੇ ਨਾਤੇ ਸੋਚ ਸੀ ਕਿ ਕੱਲ੍ਹ ਨੂੰ ਮੇਰੇ 'ਤੇ ਐਲੀਗੇਸ਼ਨ ਲੱਗ ਜਾਣੇ ਕਿ ਇਹਨਾਂ ਨੇ ਆਪਣਾ ਨਜਾਇਜ਼ ਫਾਇਦਾ ਉਠਾਇਆ ਆਪਣੀ ਪੋਜੀਸ਼ਨ ਦਾ। ਇਸ ਕਰਕੇ ਅਸੀਂ ਹਰ ਚੀਜ਼, ਹਰ ਸੰਭਵ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਕਾਨੂੰਨ ਦਾ ਦਾਇਰਾ ਨਾ ਟੱਪਣਾ ਪਏ। ਅੱਜ ਹੀ ਸਾਨੂੰ ਪੁਲਿਸ ਅਤੇ ਤਹਿਸੀਲਦਾਰ ਪੋਜੈਸ਼ਨ ਦਵਾ ਕੇ ਆਏ ਆ। ਇਹਦੇ ਵਿੱਚ ਮੈਂ ਸਮਝਦੀ ਹਾਂ ਅਸੀਂ ਆਪਣੇ ਹੱਕ 'ਤੇ ਹਾਂ। ਜੋ ਇੰਡੀਅਨ ਕਾਨੂੰਨ ਹੈ, ਚਾਹੇ ਉਹ ਮੇਰੇ ਵਾਸਤੇ, ਚਾਹੇ ਉਹ ਗਰੀਬ ਆਦਮੀ ਵਾਸਤੇ ਹੈ, ਸਭ ਵਾਸਤੇ ਬਰਾਬਰ ਹੈ। ਅਤੇ ਉਸੇ ਕਾਨੂੰਨ ਦੀ ਛਾਂ ਵਿੱਚ ਮੈਨੂੰ ਅੱਜ ਇਹ ਜ਼ਮੀਨ ਦਾ ਦਖਲ ਮਿਲ ਚੁੱਕਾ ਅਤੇ ਮੈਂ ਸਾਰਿਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ। ਜਿਹੜਾ ਉਹਨਾਂ ਨੇ ਉੱਥੇ ਝੋਨਾ ਲਗਾਇਆ, ਉਹਦੇ ਪੈਸੇ ਅਸੀਂ ਕਾਨੂੰਨੀ ਤੌਰ 'ਤੇ ਤਹਿਸੀਲਦਾਰ ਸਾਹਿਬ ਦੇ ਜਮ੍ਹਾਂ ਕਰਵਾ ਦਾਂਗੇ ਅਤੇ ਉਸ ਤੋਂ ਬਾਅਦ ਬੜੇ ਆਰਾਮ ਨਾਲ ਉਸ ਝੋਨੇ ਨੂੰ ਵੱਢਾਂਗੇ ਅਤੇ ਚਾਹਾਂਗੇ ਅਮਨ ਅਮਾਨ ਨਾਲ ਦੂਸਰੀ ਪਾਰਟੀ ਵੀ ਸਾਡੇ ਨਾਲ ਕੋਆਪਰੇਟ ਕਰੇ, ਕਿਉਂਕਿ ਉਹਨਾਂ ਦੇ ਕੋਈ ਲੀਗਲ ਗਰਾਊਂਡਸ ਨਹੀਂ ਹੈਗੇ। ਜੇ ਲੀਗਲ ਗਰਾਊਂਡਸ ਹੁੰਦੇ ਤਾਂ ਉਹ ਕੋਰਟਾਂ ਤੋਂ ਜਿੱਤਦੇ ਅਤੇ ਸਰਕਾਰ ਉਹਨਾਂ ਦੇ ਕਹਿਣ ਨਾਲ ਉਹ ਜ਼ਮੀਨ ਉਹਨਾਂ ਦੀ ਨਹੀਂ ਹੋ ਜਾਣੀ। ਅਤੇ ਮੈਂ ਉਹਨਾਂ ਦੇ ਦੁੱਖ ਨੂੰ ਵੀ ਸਮਝਦੀ ਹਾਂ, ਕਿਉਂਕਿ ਉੱਥੇ ਉੱਥੇ ਬੈਠੇ ਦੇ ਕਿਸੇ ਨੂੰ ਦਿਲ ਨਹੀਂ ਕਰਦਾ, ਚਾਹੇ ਜਾਇਜ਼ ਜਾਂ ਨਜਾਇਜ਼। ਮੇਰੇ ਵੀ ਐਨਕ ਵੀ ਹੋਏ, ਨਜਾਇਜ਼ ਹੋਏ, ਤਾਂ ਮੈਂ ਕਹਿਣਾ ਮੇਰੀ ਜਾਵੇ ਨਾ, ਉਹ ਤਾਂ ਫਿਰ ਜ਼ਮੀਨ ਹੈ। ਉੱਥੇ 86 ਕਨਾਲਾਂ ਅਤੇ 19 ਮਰਲੇ ਸਾਡੇ ਪੋਜੈਸ਼ਨ ਦੀ ਜ਼ਮੀਨ ਆ ਜਿਹੜੀ ਟੈਕਨੀਕਲੀ ਸਾਡੇ ਕੋਲ ਹੈਗੀ ਹੈ। ਉਹਦੇ ਵਿੱਚ ਦੋ ਬੰਬੀਆਂ ਲੱਗੀਆਂ ਨੇ ਉੱਥੇ। ਅਤੇ ਅੱਜ ਕਾਨੂੰਨ ਦੇ ਦਾਇਰੇ ਵਿੱਚ ਮੈਂ ਅੱਜ ਪਹਿਲੀ ਵਾਰ ਹੀ ਜਾ ਕੇ ਆਪਣੀ ਜਗ੍ਹਾ ਨੂੰ ਅਸੈਸ ਕੀਤਾ ਸੀ। ਕਦੀ ਲੜਾਈ ਝਗੜੇ ਦੇ ਡਰ ਤੋਂ ਜਾਂ ਕਾਨੂੰਨ ਦੀ ਉਲੰਘਣਾ ਕਰਨ ਦੇ ਡਰ ਤੋਂ ਕਦੀ ਉੱਥੇ ਫਿਜ਼ੀਕਲੀ ਵੀ ਨਹੀਂ ਗਏ ਕਿ ਅਸੀਂ ਉੱਥੇ ਜਾ ਕੇ ਕੋਈ ਖਲਲ ਪਾਈਏ, ਇਹ ਚੀਜ਼ ਆ, ਉਹ ਚੀਜ਼ ਆ। ਅਸੀਂ ਅਮਨ ਅਮਾਨ ਨਾਲ ਸਾਨੂੰ ਇਸ ਝੋਨੇ ਤੋਂ ਬਾਅਦ, ਮਤਲਬ ਝੋਨੇ ਦੀ ਫਸਲ ਦੇ ਪੈਸੇ ਜਮ੍ਹਾਂ ਕਰਵਾ ਦਾਂਗੇ ਅਤੇ ਝੋਨਾ ਇਹ ਸਾਡਾ ਹੀ ਹੈ ਅਤੇ ਅਸੀਂ ਝੋਨਾ ਆਰਾਮ ਨਾਲ ਵੱਢਾਂਗੇ।
ਕਵਲਜੀਤ ਸਿੰਘ ਜੀ। ਸਾਡੇ ਜਿਹੜੇ ਐਸਡੀਐਮ ਸਾਹਿਬ ਨੇ ਵਿਕਰਮਜੀਤ ਸਿੰਘ ਜੀ ਪਾਂਥੇ, ਬਟਾਲਾ ਐਸਡੀਐਮ, ਉਹ ਇੱਥੇ ਉਹਨਾਂ ਨੇ ਸਾਨੂੰ ਦਿੱਤਾ ਸੀਗਾ ਵੀ ਤੁਸੀਂ ਜਿਹੜਾ ਵਾ ਇਹਨਾਂ ਦਾ ਦਖਲ ਵਾਰੰਟ ਜਿਹੜਾ ਵਾ ਉਹ ਲੈ ਕੇ ਜਾਓ ਤੇ ਉਹਨਾਂ ਦਾ ਕਰਕੇ ਆਓ, ਮੌਕੇ 'ਤੇ ਵੇਖ ਕੇ ਆਓ। ਇਹਦੇ ਤੋਂ ਕੋਈ 10-15 ਦਿਨ ਪਹਿਲਾਂ ਸਾਨੂੰ ਲੱਗਦਾ ਸੀਗਾ ਵੀ ਇੱਥੇ ਕੋਈ ਝਗੜਾ ਹੋਏਗਾ। ਫਿਰ ਅਸੀਂ ਪੁਲਿਸ ਮਦਦ ਵਾਸਤੇ ਲਿਖਿਆ ਡੀਸੀ ਸਾਹਿਬ ਨੂੰ। ਫਿਰ ਅੱਜ ਉਹ ਪੁਲਿਸ ਮਦਦ ਮਿਲੀ ਸੀ, ਉਹਦੇ ਵਿੱਚ ਆਏ ਆ, ਵੇਖਿਆ ਮੌਕੇ 'ਤੇ ਝੋਨਾ ਲੱਗਾ ਹੈ ਪਿੰਡ ਧੀਰ ਜੀ। ਉਹ ਅਸੀਂ ਜੀ ਕਾਰਵਾਈ ਜਿਹੜੀ ਆ ਉਹ ਝੋਨਾ ਜਿੰਨੀ ਫਸਲ ਦੇ ਵਿੱਚ ਝੋਨਾ ਵਾ ਉਹ ਝੋਨਾ ਲਿਖ ਦਿੱਤਾ ਵਾ, ਜਿਹੜੀ ਕੋਈ ਵਿਗਾ ਕਿੱਲਾ ਖਾਲੀ ਉਹ ਖਾਲੀ ਲਿਖ। ਅੱਗੇ ਜੀ ਇਹਨਾਂ ਦਾ ਕੋਈ ਤਹਿਸੀਲਦਾਰ ਸਾਹਿਬ ਕੋਈ ਮੁਆਵਜ਼ਾ ਇਹਨਾਂ ਦਾ ਕੋਈ ਐਡਜਸਟ ਕਰਨਗੇ, ਉਹ ਜੋ ਮੁਆਵਜ਼ਾ ਹੋਏਗਾ ਉਹ ਕੋਰਟ ਦੇ ਵਿੱਚ ਜਮ੍ਹਾਂ।
ਕਿੰਨੀ ਪੈਲੀ ਹੈਗੀ ਇੱਥੇ?
ਇਹ ਜੀ ਕੋਈ 11 ਕੁ ਕਿੱਲੇ ਦੇ ਇਹ ਜੀ ਆਰਤੀ ਸਾਨੀ ਆਦ ਤੇ ਨਾਲ ਹਰਬੰਸ ਸਿੰਘ ਪਿੰਡ ਧੀਰ ਦੇ।
ਠੀਕ।
ਹਾਂਜੀ।
ਇਹ ਸਾਡੇ ਕੋਲ ਇੱਥੋਂ ਗਰਦੌਰ ਸਾਹਿਬ ਨੇ ਪੁਲਿਸ ਪ੍ਰੋਟੈਕਸ਼ਨ ਦੀ ਮੰਗ ਕੀਤੀ ਸੀ ਜੀ, ਉਸ ਦੇ ਆਧਾਰ 'ਤੇ ਅਸੀਂ ਇੱਥੇ ਆਏ ਹਾਂ ਜੀ। ਉਹ ਪਿੰਡ ਧੀਰ, ਇਹ ਇੱਥੇ ਆਪਣੀ ਜੋ ਵੀ ਕਾਰਵਾਈ ਬਣਦੀ ਸੀ ਗਰਦੌਰ ਸਾਹਿਬ ਨੇ ਕਰ ਲਈ ਹੈ। ਇਹ ਪਿੰਡ 'ਚ ਕੋਈ ਜ਼ਮੀਨ ਦਾ ਦਖਲ ਦਾ ਮਸਲਾ ਜੀ, ਇਹ ਮਾਲ ਮਹਿਕਮੇ ਦਾ ਕੰਮ ਹੈ, ਪੁਲਿਸ ਪ੍ਰੋਟੈਕਸ਼ਨ ਇਹਨਾਂ ਨੂੰ ਦਿੱਤੀ।